ਬਾਈ ਹੋਰੇ 170 ਕਿਲੋਮੀਟਰ ਤੋਂ ਆਏ ਆ ਖੰਨੇ ਤੋਂ, ਤੇ ਬਾਈ ਆਏ ਆ ਸਪੈਸ਼ਲ ਮਿਲਣ। ਇਹਨਾਂ ਦੇ ਪੇਜ ਦੇ ਵਿੱਚ ਇੱਕ ਪ੍ਰੋਬਲਮ ਸੀਗੀ, ਯਾਨੀ ਕਿ ਇਨ ਸਟ੍ਰੀਮ ਐਡ ਦਾ ਵੀਰ ਹੋਰਾਂ ਨੂੰ ਜਿਹੜਾ ਸੈਟਅਪ ਤਾਂ ਆ ਚੁੱਕਿਆ ਗਾ, ਬਾਈ ਹੋਰਾਂ ਨੂੰ ਕਮਾਈ ਨਹੀਂ ਹੋ ਰਹੀ, ਸੈਟਅਪ ਜਿਹੜਾ ਉਹ ਹੋ ਨਹੀਂ ਰਿਹਾ ਗਾ। ਕੀ ਕਾਰਨ ਹੈ ਇਹਦੇ ਬਾਰੇ ਵੀ ਆਪਾਂ ਬਾਈ ਨੂੰ ਦੱਸਿਆਗਾ। ਤੇ ਮੈਂ ਤੁਹਾਨੂੰ ਪੇਜ ਆ ਜਿਹੜਾ ਉਹ ਵੀ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਿਹਾਗਾ ਕਿ ਬਾਈ ਦੇ ਪੇਜ ਦੇ ਉੱਤੇ ਪ੍ਰੋਬਲਮ ਕੀ ਸੀ। ਬਾਈ ਦੇ ਸਟਾਰ, ਸਬਸਕ੍ਰਿਪਸ਼ਨ ਤੇ ਹੋਰ ਸਾਰੇ ਟੂਲ ਜਿਹੜੇ ਉਹ ਖੁੱਲੇ ਹੋਏ ਆ, ਤੇ ਬਾਕੀ ਐਡਸ ਔਨ ਰੀਲ, ਬੋਨਸ ਤੇ ਇਨ ਸਟ੍ਰੀਮ ਐਡ ਇਹ ਖੁੱਲਿਆ ਨਹੀਂਗਾ, ਸਿਰਫ ਕੱਲਾ ਸੈਟਅਪ ਆਇਆ ਹੋਇਆ। ਤੇ ਬਾਈ ਵੀ ਬਹੁਤ ਵਧੀਆ ਜਿਹੜਾ facebook ਦੇ ਉੱਤੇ ਕੰਮ ਕਰ ਰਿਹਾ ਹੈਗਾ, ਬਾਈ ਨੂੰ ਵਿਊ ਵਧੀਆ ਆ ਰਹੇ ਹੈਗੇ, ਆਪਦੀਆਂ ਜੈਨੂਅਨਲੀ ਜਿਹੜੀਆਂ ਵੀਡੀਓ ਬਣਾ ਰਿਹਾ। ਪਰ ਕੁਝ ਕੁ ਗਲਤੀਆਂ ਸੀ ਜਿਹੜੀਆਂ ਬਾਈ ਤੋਂ ਆਪਣੇ ਪੇਜ ਦੇ ਵਿੱਚ ਹੋਈਆਂ ਨੇ, ਹੋ ਸਕਦਾ ਕਿ ਉਹਨਾਂ ਕਾਰਨਾਂ ਦੇ ਕਰਕੇ ਜਿਹੜਾ ਇਨ ਸਟ੍ਰੀਮ ਦਾ ਸੈਟਅਪ ਨਹੀਂ ਹੋ ਰਿਹਾ, ਤੇ ਬਾਕੀ ਇੱਕ ਨਵੀਂ ਅਪਡੇਟ ਆਈ ਹੈਗੀ, ਉਹਦੇ ਕਾਰਨ ਵੀ ਜਿਹੜਾ ਇਹ ਸੈਟਅਪ ਨਹੀਂ ਹੋ ਰਿਹਾ। ਬਹੁਤ ਸਾਰੇ ਵੀਰਾਂ ਦੇ ਮੈਨੂੰ ਮੈਸੇਜ ਵੀ ਆਉਂਦੇ ਸੀਗੇ ਕਿ ਬਾਈ ਸਾਡੇ ਇਨ ਸਟ੍ਰੀਮ ਐਡ ਦਾ ਜਿਹੜਾ ਸੈਟਅਪ ਨਹੀਂ ਹੁੰਦਾਗਾ, ਉਹਦਾ ਕੀ ਕਾਰਨ ਆ? ਤਾਂ ਉਹਦਾ ਕਾਰਨ ਵੀ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਦੱਸ ਦਿਆਂਗੇ। ਤਾਂ ਹੁਣ ਮੈਂ ਤੁਹਾਨੂੰ ਸਕਰੀਨ ਦੇ ਉੱਤੇ ਵੀ ਦਿਖਾ ਰਿਹਾ ਕਿ ਬਾਈ ਦਾ ਇਨ ਸਟ੍ਰੀਮ ਐਡ ਦਾ ਜਿਹੜਾ ਉਹ ਸੈਟਅਪ ਆਇਆ ਹੋਇਆ, ਪਰ ਹੋ ਨਹੀਂ ਰਿਹਾਗਾ। ਹੋ ਕਿਉਂ ਨਹੀਂ ਰਿਹਾਗਾ, ਮੈਂ ਤੁਹਾਨੂੰ ਓਪਨ ਕਰਕੇ ਦਿਖਾਉਣਾ। ਤਾਂ ਇੱਥੇ ਦੇਖੋ, In stream ad now part of content monetization। ਮੈਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ ਕਿ ਹੁਣ ਜਿਹੜਾ ਇਨ ਸਟ੍ਰੀਮ ਐਡ ਆ, ਐਡਸ ਔਨ ਰੀਲ ਆ ਤੇ ਬੋਨਸ ਪ੍ਰੋਗਰਾਮ ਆ, ਇਹ facebook ਨੇ ਬਿਲਕੁਲ ਹੀ ਖਤਮ ਕਰ ਦਿੱਤੇ ਨੇ। ਖਤਮ ਕਰਨ ਦਾ ਮਤਲਬ ਇਹ ਆ ਵੀ ਹੁਣ ਇਹਨਾਂ ਨੇ ਇਹ ਨਵਾਂ ਟੂਲ ਆ ਜਿਹੜਾ ਇੰਟਰੋਡਿਊਸ ਕੀਤਾਗਾ, ਤਾਂ ਕਰਕੇ ਜਿਹੜਾ ਇਨ ਸਟ੍ਰੀਮ ਐਡ ਦਾ ਸੈਟਅਪ ਨਹੀਂ ਹੋ ਰਿਹਾ। ਤਾਂ ਇਹਦੇ ਚ ਸਪੈਸ਼ਲੀ ਲਿਖਿਆ ਹੋਇਆ, "New application for in stream ad are paused", ਯਾਨੀ ਕਿ ਜਿਹੜੀਆਂ ਵੀ ਇਨ ਸਟ੍ਰੀਮ ਐਡ ਦੀਆਂ ਐਪਲੀਕੇਸ਼ਨਾਂ ਨੇ ਉਹ ਪੌਜ਼ ਕਰਤੀਆਂ ਨੇ, ਰੋਕਤੀਆਂ ਨੇ। ਹੁਣ ਵੀ ਕਿਸੇ ਵੀ ਜਿਹੜੇ ਇਨ ਸਟ੍ਰੀਮ ਐਡ ਦਾ ਸੈਟਅਪ ਤੁਹਾਡੇ ਕੋਲ ਪਿਆਗਾ, ਉਹ ਸੈਟਅਪ ਬਿਲਕੁਲ ਵੀ ਨਹੀਂ ਹੋਣਾਗਾ ਤੇ ਨਾ ਹੀ ਕਰ ਸਕੋ, ਕਿਉਂਕਿ ਉਹ ਜਿਹੜੀਆਂ facebook ਨੇ ਖੁਦ ਹੀ ਰੋਕਤੀਆਂ। ਤਾਂ ਹੁਣ ਹੋਣਾ ਕੀ ਆ? ਤਾਂ ਹੁਣ ਹੋਣਾਗਾ, you can experience in stream ad, ads on reel, performance bonus as a unified program, ਯਾਨੀ ਕਿ ads on reel, bonus program ਤੇ ਨਾਲ ਦੀ ਨਾਲ ਆਪਣਾ ਜਿਹੜਾ ਇਨ ਸਟ੍ਰੀਮ ਐਡ, ਤਾਂ ਇਹ ਤਿੰਨੇ ਟੂਲ ਇੱਕੋ ਜਗ੍ਹਾ ਦੇ ਉੱਤੇ ਕਰਤੇ, ਜਿਹਦਾ ਨਾਮ ਕਰਤਾ ਕੰਟੈਂਟ ਮੋਨੋਟਾਈਜੇਸ਼ਨ ਟੂਲ, ਜਿਹੜਾ ਕਿ ਇਹ ਵਾਲਾਗਾ। ਤਾਂ ਇੱਥੇ ਹੁਣ ਲਰਨ ਮੋਰ ਦੀ ਆਪਸ਼ਨ ਆਈ ਹੋਈ ਆ। ਤਾਂ ਹੁਣ ਇੱਥੇ ਸਪੈਸ਼ਲੀ ਲਿਖਿਆ ਹੋਇਆ, "Track all earning in one place, learn from your success, keep your content center." ਤਾਂ ਹੁਣ ਇਹ ਕਹਿੰਦੇ ਵੀ ਤੁਹਾਡੀਆਂ ਸਾਰੀਆਂ ਅਰਨਿੰਗਾਂ ਇਸ ਟੂਲ ਦੇ ਵਿੱਚ ਹੀ ਆਉਣਗੀਆਂ। ਤਾਂ ਇਹਦਾ ਕੋਈ ਕ੍ਰਾਈਟੀਰੀਆ ਵੀ ਹੈ ਨਹੀਂਗਾ, ਕ੍ਰਾਈਟੀਰੀਆ ਬਿਲਕੁਲ ਖਤਮ ਕਰਤਾ। ਨਾ ਆਪਾਂ ਨੂੰ ਫੋਲੋਵਰਾਂ ਦੀ ਲੋੜ ਆ, ਨਾ ਵਿਊਆਂ ਦੀ ਲੋੜ ਆ ਤੇ ਨਾ ਹੀ ਵਾਚ ਟਾਈਮ ਦੀ ਲੋੜ ਆ। ਸਿਰਫ ਕਰਨਾ ਕੀ ਹੈ? ਗਾਈਡਲਾਈਨਸ ਫੋਲੋ ਕਰਨੀ ਆ। ਗਾਈਡਲਾਈਨਸ ਕੀ ਕਹਿੰਦੀ ਹੈ ਕਿ ਆਪਣੇ ਜੈਨੂਅਨ ਕੰਟੈਂਟ ਪਾਓ। ਤੇ ਵੀਰ ਹੋਣਾ ਦੇ ਮਨ ਦੇ ਵਿੱਚ ਇਹ ਵੀ ਜਿਹੜਾ ਬਹੁਤ ਟਾਈਮ ਦਾ ਚੱਲ ਰਿਹਾ ਸੀ ਕਿ ਬਾਈ ਦੇ ਵੀ ਸੈਟਅਪ ਨਹੀਂ ਹੋ ਰਿਹਾ ਹੈਗਾ, ਸੈਟਅਪ ਕਿਉਂ ਨਹੀਂ ਹੋ ਰਿਹਾ, ਮੈਨੂੰ ਸੈਟਅਪ ਮਿਲ ਚੁੱਕਿਆ ਹੈਗਾ। ਤੁਹਾਡੇ ਮਨ ਦੇ ਵਿੱਚ ਵੀ ਇਹ ਚੀਜ਼ ਹੋਣੀ, ਤਾਂ ਅੱਜ ਤੁਹਾਨੂੰ ਇਹ ਕਲੀਅਰ ਕਰਤੀ ਕਿ ਇਨ ਸਟ੍ਰੀਮ ਐਡ ਦਾ ਸੈਟਅਪ ਹੁਣ ਜਮਾ ਵੀ ਨਹੀਂ ਹੋਣਾ, ਕਰ ਵੀ ਨਹੀਂ ਸਕਦੇ, ਕਿਉਂਕਿ ਤੁਹਾਨੂੰ ਨਵਾਂ ਟੂਲ ਮਿਲਣਾਗਾ। 2025, ਯਾਨੀ ਕਿ 1 ਜਨਵਰੀ 2025 ਤੱਕ ਰੋਲ ਆਊਟ ਹੋ ਜੂ। ਇਹ ਬੀਟਾ ਵਰਜ਼ਨ ਦੇ ਵਿੱਚ ਚੱਲ ਰਿਹਾ ਹੈਗਾ। ਤੇ ਬਾਈ ਹੁਣੇ ਆਏ ਵੀ ਬਹੁਤ ਦੂਰੋਂ ਆ ਬਾਈ, 170 ਕਿਲੋਮੀਟਰ ਹੈ ਨਾ ਪੈ ਗਿਆ?
ਹਾਂਜੀ।
ਤੇ ਸਾਰੇ ਡਾਊਟ ਕਲੀਅਰ ਹੋ ਗਿਆ ਨਾ ਤੁਹਾਡੇ?
ਹਾਂਜੀ।
ਡਾਊਟ ਬਾਈ ਦੇ ਕਲੀਅਰ ਕਰਕੇ ਦਿੱਤੇ ਆ, ਤੇ ਬਾਕੀ ਜਿਹੜੇ ਬਾਈ ਗਲਤੀ ਆਪਦੇ ਪੇਜ ਦੇ ਉੱਤੇ ਕਰ ਰਿਹਾ ਸੀਗਾ, ਉਹ ਵੀ ਆਪਾਂ ਦੱਸਿਆ ਬਾਈ ਨੂੰ।
ਵੀ ਆਹ ਆਹ ਗਲਤੀ ਨਹੀਂ ਕਰਨੀ, ਹੋ ਸਕਦਾ ਇਹਨਾਂ ਕਾਰਨਾਂ ਕਰਕੇ ਤੁਹਾਨੂੰ ਜਿਹੜਾ ਇਹ ਜਿਹੜਾ ਨਵਾਂ ਟੂਲ ਆ ਉਹ ਨਾ ਮਿਲਿਆ ਹੋਵੇ। ਨਵਾਂ ਟੂਲ ਉਹਨਾਂ ਨੂੰ ਮਿਲਣਾ ਜਿਹੜੇ ਓਰੀਜਨਲ ਕੰਮ ਕਰਦੇ ਨੇ, ਆਪਦਾ ਜੈਨੂਅਨ ਕੰਟੈਂਟ ਪਾਉਂਦੇ ਨੇ। ਜਿਹੜੇ ਬੰਦੇ ਫਿਲਮਾਂ ਫੁਲਮਾਂ ਚੱਕ ਕੇ ਪਾਈ ਜਾਂਦੇ ਆ, ਉਹਨਾਂ ਦਾ ਜਿਹੜਾ ਮੁਸ਼ਕਲ ਦੇ ਨਾਲ ਹੀ ਹੋ ਸਕਦਾ ਇੱਕ ਅੱਧੇ ਨੂੰ ਮਿਲ ਜੇ, ਪਰ ਉਹਨਾਂ ਦਾ ਵੀ ਬੰਦ ਹੋ ਜਾਊਗਾ, ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਪਰ ਮਿਲੂ ਉਹਨੂੰ ਜਿਹਨੂੰ ਓਰੀਜਨਲ ਕੰਟੈਂਟ, ਜਿਵੇਂ ਬਾਈ ਆ ਆਪਦਾ ਜੈਨੂਅਨ ਕੰਟੈਂਟ ਪਾ ਰਿਹਾ, ਪਰ ਇੱਕ ਦੋ ਗਲਤੀਆਂ ਸੀ ਜਿਹੜਾ ਬਾਈ ਕਰ ਰਿਹਾ ਸੀਗਾ, ਉਹ ਬਾਈ ਨੂੰ ਆਪਾਂ ਦੱਸੀਆਂ ਨੇ। ਤਾਂ ਹੁਣ ਮਹੀਨੇ ਦੋ ਮਹੀਨਿਆਂ ਤੱਕ ਬਾਈ ਨੂੰ ਵੀ ਉਹ ਟੂਲ ਮਿਲ ਜੂਗਾ, ਜੇਕਰ ਆਪਦਾ ਬਾਈ ਓਰੀਜਨਲ ਕੰਮ ਕਰਦਾ ਹੋਇਆ। ਬਾਈ ਦੇ ਸਟਾਰ ਤੇ ਸਬਸਕ੍ਰਿਪਸ਼ਨ ਜਿਹੜੇ ਉਹ ਆਉਣਾ, ਸੈਟਅਪ ਕਰਕੇ ਦੇਤਾ ਆਪਾਂ, ਤੇ ਇਨਸਟ੍ਰੀਮ ਦਾ ਜਿਹੜਾ ਉਹ ਸੈਟਅਪ ਨਹੀਂ ਹੋ ਰਿਹਾ ਹੈਗਾ। ਤਾਂ ਬਾਈ ਬਹੁਤ ਜ਼ਿਆਦਾ ਠੰਡ ਦੇ ਵਿੱਚ ਆਇਆਗਾ, ਬਹੁਤ ਦਿਨਾਂ ਤੋਂ ਬਾਈ ਨਾਲ ਲਾਰੇ ਲੱਪੇ ਚੱਲੀ ਜਾਂਦੇ ਸੀ ਹਨਾ ਬਾਈ, ਤੇ ਮਤਲਬ ਵੀ ਅੱਜ ਆ ਜਾਓ, ਕੱਲ ਆ ਜਾਓ, ਪਰਸੋਂ ਆ ਜਾਓ, ਤਾਂ ਕੰਮਾਂ ਧੰਦਿਆਂ ਦੇ ਵਿੱਚ ਬਿਜ਼ੀ ਹੋਣ ਕਰਕੇ ਅੱਜ ਬਾਈ ਨੂੰ ਫਾਈਨਲੀ ਮੌਕਾ ਵੀ ਮਿਲ ਗਿਆ ਤੇ ਬਾਈ ਨੂੰ ਚੰਗੀ ਤਰ੍ਹਾਂ ਆਪਾਂ ਸਮਝਾਇਆਗਾ।
ਚਲੋ।
2-3 ਘੰਟੇ ਬਾਈ ਨੂੰ ਪੂਰੀ ਤਰ੍ਹਾਂ ਆਪਾਂ ਐ ਮਤਲਬ ਸੈਟੀਸਫਾਈ ਕੀਤਾਗਾ ਵੀ ਪੂਰੀ ਤਰ੍ਹਾਂ ਇਹ ਚੀਜ਼ ਦੀ ਸਮਝ ਲੱਗ ਜੇ ਸੈਟਅਪ ਕਿਉਂ ਨਹੀਂ ਹੋ ਰਿਹਾ, ਕੀ ਕਾਰਨ ਆ। ਬਾਕੀ ਵੀਡੀਓ ਬਣਾਉਣ ਦਾ ਮਕਸਦ ਵੀ ਇਹ ਆ ਤੁਹਾਨੂੰ ਦੱਸਣਾ ਕਿ ਸੈਟਅਪ ਕਿਉਂ ਨਹੀਂ ਹੋ ਰਿਹਾ ਤੇ ਕੀ ਕਾਰਨ ਆ। ਬਾਈ, ਆਪਣੇ ਵੱਲੋਂ ਦਿੱਤੀ ਇਨਫੋਰਮੇਸ਼ਨ ਸਾਰੀ ਮਤਲਬ ਵਧੀਆ ਲੱਗੀ ਤੁਹਾਨੂੰ?
ਹਾਂਜੀ, ਬਹੁਤ ਵਧੀਆ ਵੀਰੇ।